ਆਓ ਜੀ ਰਸਨਾ ਨੂੰ ਕਰੀਏ ਪਵਿੱਤਰ, ਫਤਿਹ ਪ੍ਰਵਾਨ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਮਹਾਰਾਜ ਨੇ ਅਪਾਰ ਬਖਸ਼ਿਸ਼ ਕੀਤੀ ਹੈ। ਬਾਲਾ ਪ੍ਰੀਤਮ ਸ੍ਰੀ Guru Harkrishan Sahib Ji, ਉਹਨਾਂ ਦੀ ਸੁੰਦਰ ਕਥਾ ਆਓ ਜੀ ਆਪਾਂ ਸਰਵਣ ਕਰਦੇ ਹਾਂ। Guru Harkrishan Sahib Ji ਐਸੇ ਆ ਜਿਨ੍ਹਾਂ ਦੇ ਦਰਸ਼ਨ ਕਰਨ ਦੇ ਨਾਲ ਦੁੱਖ ਦੂਰ ਹੋ ਜਾਂਦੇ ਆ। ਹੁਣ ਜਦੋਂ ਗੁਰੂ ਸਾਹਿਬ ਜੀ ਕੀਰਤਪੁਰ ਸਾਹਿਬ ਦੀ ਧਰਤੀ ਤੇ ਬਿਰਾਜਮਾਨ ਹਨ, ਦੂਰੋਂ ਦੂਰੋਂ ਸੰਗਤਾਂ ਚੱਲ ਕੇ ਆਉਂਦੀਆਂ ਨੇ। ਸੰਗਤਾਂ ਦੇ ਵਿੱਚ ਕਈ ਐਸੇ ਸੱਜਣ ਵੀ ਆ ਜਿਨ੍ਹਾਂ ਦੀ ਕਿਰਤ ਚੰਗੀ ਨਹੀਂ ਹੈ। ਇੱਕ ਕਸਾਈ ਸੀ, ਭਰਤਪੁਰ ਦਾ ਰਹਿਣ ਵਾਲਾ ਸਾਧ ਸੰਗਤ ਜੀ, ਦਿਨੇ ਰਾਤ ਬੱਕਰਿਆਂ ਨੂੰ ਵੱਢਦਾ ਹੁੰਦਾ ਸੀ। ਇੱਕ ਦਿਨ ਇਹ ਫੁਰਨਾ ਆਇਆ ਮਨ ਦੇ ਵਿੱਚ ਕਿ ਉਹਦਾ ਕੰਮ ਐਸਾ, ਧੰਦਾ ਐਸਾ ਹੋ ਸਕਦਾ ਕਦੇ ਵੀ ਉਹਨੂੰ ਕਲਿਆਣ ਨਾ ਹੋਵੇ, ਕਦੇ ਵੀ ਉਹਦੀ ਕਲਿਆਣ ਨਾ ਹੋ ਸਕੇ, ਮੁਕਤੀ ਨਾ ਹੋ ਸਕੇ। ਫਿਰ ਉਹ ਸੰਗਤ ਸਮੇਤ ਗੁਰੂ ਕੇ ਦਰਬਾਰ ਵਿੱਚ ਆਇਆ ਹੈ। ਸ੍ਰੀ ਹਰਕ੍ਰਿਸ਼ਨ ਸਾਹਿਬ ਜੀ ਦੇ ਦਰਸ਼ਨ ਕੀਤੇ ਮਹਾਰਾਜ ਜੀ ਦੇ, ਬੈਠ ਗਿਆ। ਕਹਿਣ ਲੱਗਾ, ਸੱਚੇ ਪਾਤਸ਼ਾਹ ਬਾਲਾ ਪ੍ਰੀਤਮ ਜੀ, ਆਪ ਜੀ ਬਾਰੇ ਬੜੀ ਸੋਭਾ ਸੁਣੀ ਆ, ਪਰ ਮਹਾਰਾਜ ਮੈਨੂੰ ਇਸ ਗੱਲ ਦਾ ਬੜਾ ਦੁੱਖ ਆ ਜੀ ਸੱਚੇ ਪਾਤਸ਼ਾਹ ਕਿ ਮੇਰੀ ਕਿਰਤ ਚੰਗੀ ਨਹੀਂ ਹੈ। ਜਿਹੜੀ ਮੈਂ ਕਿਰਤ ਕਰਦਾ ਉਹ ਕਸਾਈ ਦੀ ਆ। ਮੈਂ ਬੱਕਰਿਆਂ ਨੂੰ ਮਾਰ ਕੇ, ਕੱਟ ਕੇ, ਵੱਢ ਕੇ ਉਹਨਾਂ ਦਾ ਮਾਸ ਵੇਚਦਾ, ਇਹਦੇ ਨਾਲ ਮੈਂ ਹੁਣ ਤੱਕ ਪਰਿਵਾਰ ਦਾ ਗੁਜ਼ਾਰਾ ਕਰਦਾ ਰਿਹਾ। ਗੁਰੂ ਸਾਹਿਬ ਜੀ ਨੇ ਉਸ ਨੂੰ ਇਸ ਤਰ੍ਹਾਂ ਨਹੀਂ ਆਖਿਆ ਮਹਾਰਾਜ ਨੇ ਕਿ ਤੁਸੀਂ ਇਹ ਕਿਰਤ ਕਿਉਂ ਕਰਦੇ ਹੋ, ਜਾਂ ਕੋਈ ਕੌੜੇ ਸ਼ਬਦ ਨਹੀਂ ਕਹੇ ਮਹਾਰਾਜ ਨੇ। ਮਿੱਠ ਬੋਲੜਾ ਜੀ ਹਰ ਸੱਜਣ ਸੁਆਮੀ ਮੋਰਾ। ਮਹਾਰਾਜ ਨੇ ਤਾਂ ਸਗੋਂ ਆਖਿਆ, ਭਾਈ ਤੁਸੀਂ ਜੇ ਕਸਾਈ ਹੋ, ਯਾਦ ਕਰੋ ਭਗਤ ਸਧਨਾ ਜੀ ਦਾ ਜੀਵਨ, ਜਿਹੜੇ ਪਹਿਲਾਂ ਕਸਾਈ ਸਨ ਪਰ ਬਾਅਦ ਵਿੱਚ ਭਗਤੀ ਦੇ ਰੰਗ ਵਿੱਚ ਰੰਗੇ ਗਏ। ਮਹਾਰਾਜ ਨੇ ਆਖਿਆ, ਭਾਈ ਤੁਸੀਂ ਉਹਨਾਂ ਦਾ ਜੀਵਨ ਪੜ੍ਹਿਆ ਜਾਂ ਸੁਣਿਆ ਜ਼ਰੂਰ ਹੋਵੇਗਾ ਕਿਸੇ ਪਾਸੋਂ। ਭਗਤੀ ਦੇ ਰੰਗ ਵਿੱਚ ਜਦੋਂ ਰੰਗੇ ਗਏ ਸੀ, ਗੁਰੂ ਦੀ ਸ਼ਰਨ ਪੈ ਗਏ, ਬਹੁਤ ਕਿਰਪਾ ਹੋ ਗਈ। ਤਾਂ ਉਦੋਂ ਫਿਰ ਉਹ ਕਸਾਈ ਕਹਿਣ ਲੱਗਾ, ਮਹਾਰਾਜ ਮੈਨੂੰ ਨਹੀਂ ਪਤਾ ਇਹ ਕੌਣ ਸਧਨਾ ਜੀ ਕਸਾਈ ਹੋਏ ਆ, ਕਿਰਪਾ ਕਰਕੇ ਮੈਨੂੰ ਦੱਸੋ ਜੀ। ਫਿਰ ਮੇਰੇ ਗੁਰਦੇਵ ਪਾਤਸ਼ਾਹ ਬਾਲਾ ਪ੍ਰੀਤਮ ਜੀ ਕਹਿਣ ਲੱਗੇ, ਭਗਤ ਸਧਨਾ ਜੀ ਸਿੰਧ ਹੈਦਰਾਬਾਦ ਦੇ ਇਲਾਕੇ ਦੇ ਵਿੱਚ ਰਹਿਣ ਵਾਲੇ ਸੀ। ਇਹਨਾਂ ਦਾ ਜਨਮ ਵੀ ਕਸਾਈਆਂ ਦੇ ਘਰ ਹੋਇਆ। ਇਹ ਉੱਥੇ ਬੱਕਰਿਆਂ ਨੂੰ ਕੋਹ ਕੇ, ਮਾਰ ਕੇ ਉਹਨਾਂ ਨੂੰ ਮਾਸ ਵੇਚਣ ਦਾ ਉਹਨਾਂ ਦਾ ਕੰਮ ਕਰਦੇ ਸੀ, ਜਿਵੇਂ ਤੁਸੀਂ ਕਰਦੇ ਹੋ, ਤੁਸੀਂ ਵੀ ਕਸਾਈ ਹੋ, ਬਿਲਕੁਲ ਇੱਦਾਂ। ਇਹਨਾਂ ਕੋਲ ਇੱਕ ਵਾਰ ਇੱਕ ਸਿਪਾਹੀ ਆਇਆ ਮਾਸ ਲੈਣ ਵਾਸਤੇ, ਜਿਹੜਾ ਕੀ ਕਰਦਾ ਸੀ, ਹਰ ਰੋਜ਼ ਭਗਤ ਸਧਨਾ ਜੀ ਕੋਲੋਂ ਮਾਸ ਲੈ ਕੇ ਜਾਂਦਾ ਸੀ।
ਇੱਕ ਦਿਨ ਸਿਪਾਹੀ ਨੇ ਆ ਕੇ ਕਿਹਾ, ਅੱਜ ਮੈਨੂੰ ਮਾਸ ਚਾਹੀਦਾ। ਅੱਗੋਂ ਸਧਨੇ ਨੇ ਸੋਚਿਆ ਕਿ ਇਹ ਮੇਰਾ ਪੱਕਾ ਗਾਹਕ ਆ। Guru Harkrishan Sahib Ji ਕਹਿਣ ਲੱਗੇ, ਹੁਣ ਦੁਕਾਨਦਾਰਾਂ ਦੇ ਜਿਵੇਂ ਪੱਕੇ ਗਾਹਕ ਹੁੰਦੇ ਆ, ਫਿਰ ਉਹਨਾਂ ਨੂੰ ਖਾਲੀ ਨਹੀਂ ਮੋੜ ਸਕਦੇ ਹੁੰਦੇ। ਇਸ ਤਰ੍ਹਾਂ ਹੀ ਉੱਥੇ ਹੋਇਆ ਸੀ। ਕਹਿੰਦੇ ਜੇ ਇਹਨੂੰ ਖਾਲੀ ਮੋੜਤਾ, ਭਗਤ ਸਧਨਾ ਜੀ ਨੇ ਸੋਚਿਆ ਇਹ ਗਾਹਕ ਮੇਰਾ ਟੁੱਟ ਜੂਗਾ, ਕਿਤੇ ਹੋਰ ਜਾਣ ਲੱਗ ਜੂਗਾ। ਤਾਂ ਸਧਨੇ ਨੇ ਇਹ ਵੀ ਕਿਹਾ ਵੀ ਮੇਰੇ ਕੋਲ ਪਹਿਲਾਂ ਵੱਢਿਆ ਹੋਇਆ ਮਾਸ ਨਹੀਂ, ਮੈਂ ਇਉਂ ਕਰਦਾ ਤੁਹਾਨੂੰ ਤਾਜ਼ਾ ਬੱਕਰਾ ਵੱਢ ਕੇ ਉਹਦਾ ਮਾਸ ਦਿੰਨਾ। ਜਦੋਂ ਇਹ ਛੁਰੀ ਲੈ ਕੇ ਬੱਕਰੇ ਨੂੰ ਕਤਲ ਕਰਨ ਵਾਸਤੇ ਬੱਕਰੇ ਦੇ ਕੋਲ ਗਿਆ ਸਧਨਾ, ਉਹਨੇ ਸੋਚਿਆ ਜੇ ਅੱਜ ਮੈਂ ਬੱਕਰਾ ਕਤਲ ਕਰ ਦਿੱਤਾ, ਕੱਲ੍ਹ ਨੂੰ ਇੱਥੇ ਲੋਕਾਂ ਨੇ ਇਕਾਦਸ਼ੀ ਦਾ ਵਰਤ ਵੀ ਰੱਖਣਾ ਹੈ, ਜਿਹਦੇ ਕਰਕੇ ਕੱਲ੍ਹ ਨੂੰ ਮਾਸ ਨਹੀਂ ਵਿਕਣਾ। ਫਿਰ ਉਹਦੇ ਮਨ ਦੇ ਵਿੱਚ ਫੁਰਨਾ ਆ ਗਿਆ ਕਿ ਥੋੜ੍ਹੇ ਜਿਹੇ ਬੱਕਰੇ ਨੂੰ ਮੈਂ ਕੱਟ ਕੇ ਇਹਦਾ ਮਾਸ ਦੇ ਦਿੰਨਾ, ਬਾਕੀ ਨੂੰ ਇੱਦਾਂ ਦਾ ਹੀ ਛੱਡ ਦਿੰਨਾ, ਪਰ ਬਾਕੀ ਬੱਕਰਾ ਸਹਿਕਦਾ ਹੋਇਆ ਜਿਉਂਦਾ ਰਹੂਗਾ, ਫਿਰ ਮੈਂ ਦੂਜੇ ਦਿਨ ਉਹਦਾ ਮਾਸ ਜਾ ਕੇ ਵੇਚ ਦੂੰਗਾ। ਇਹ ਵਿਚਾਰ ਕਰਕੇ ਜਦੋਂ ਭਗਤ ਸਧਨਾ ਬੱਕਰੇ ਦੇ ਵੱਲ ਵਧਿਆ ਉਹਨੂੰ ਕੱਟਣ ਵਾਸਤੇ, ਸਾਧ ਸੰਗਤ ਜੀ, ਤਾਂ ਉਹਨੂੰ ਇਉਂ ਲੱਗਾ ਵੀ ਬੱਕਰਾ ਬੋਲਿਆ, ਵੀ ਬੱਕਰਾ ਹੱਸ ਪਿਆ। ਉਹਦੇ ਹਾਸੇ ਦੀ ਆਵਾਜ਼ ਉਹਨੂੰ ਸੁਣੀ ਆ, ਕਿਉਂਕਿ ਜਦੋਂ ਪੁੰਨ ਜਾਗਦੇ ਆ ਕੰਧਾਂ ਵੀ ਉਪਦੇਸ਼ ਦੇਣ ਲੱਗ ਪੈਂਦੀਆਂ ਸਾਧ ਸੰਗਤ ਜੀ ਬੰਦੇ ਨੂੰ। ਸਧਨੇ ਨੂੰ ਭਗਤਾਂ ਵਿੱਚ ਪ੍ਰਸਿੱਧ ਕਰਨ ਲਈ ਪਰਮਾਤਮਾ ਨੇ ਕਲਾ ਵਰਤਾਈ। ਬੱਕਰੇ ਦੇ ਵਿੱਚੋਂ ਆਵਾਜ਼ ਆਈ, ਉਹਨੂੰ ਇਉਂ ਲੱਗਾ ਵੀ ਇਹ ਬੋਲ ਰਿਹਾ, ਹਾਸੇ ਦੀ ਆਵਾਜ਼ ਆਈ ਆ। ਸੋਚਣ ਲੱਗਾ ਵੀ ਮੈਂ ਇੰਨੇ ਬੱਕਰੇ ਅੱਜ ਤੱਕ ਕਤਲ ਕੀਤੇ ਆ, ਪਰ ਅੱਜ ਤੱਕ ਕੋਈ ਬੱਕਰਾ ਇੱਦਾਂ ਨਹੀਂ ਹੱਸਿਆ, ਫਿਰ ਇਹ ਕਿਉਂ ਹੱਸਿਆ? ਫਿਰ ਸਧਨੇ ਨੇ ਹੈਰਾਨ ਹੋ ਕੇ ਪੁੱਛਿਆ, ਤੂੰ ਕਿਉਂ ਹੱਸਿਆ? ਬੱਕਰੇ ਵਿੱਚੋਂ ਫਿਰ ਆਵਾਜ਼ ਆਈ, ਤੂੰ ਪਹਿਲਾਂ ਅਨੇਕਾਂ ਵਾਰ ਕਸਾਈ ਬਣ ਕੇ ਮੇਰਾ ਸਿਰ ਵੱਢਿਆ, ਪਰ ਅੱਜ ਤੂੰ ਆਹ ਨਵਾਂ ਹੀ ਤਰੀਕਾ ਵਰਤਣ ਲੱਗਾ। ਮੈਂ ਤਾਂ ਚੱਲ ਇੱਕ ਦਿਨ ਸਹਿਕਦਾ ਸਹਿਕਦਾ ਦੁੱਖ ਸਹਾਰ ਲੂੰਗਾ, ਪਰ ਆਪਣੇ ਵੇਲੇ ਨੂੰ ਯਾਦ ਕਰ, ਇਹ ਵੀ ਬਦਲਾ ਮੈਂ ਤੈਥੋਂ ਲਊਂਗਾ। ਫਿਰ ਜਿਵੇਂ ਤੂੰ ਅੱਜ ਮੈਨੂੰ ਸਹਿਕਦੇ ਨੂੰ ਛੱਡ ਜਾਏਂਗਾ, ਮੈਂ ਵੀ ਤੈਨੂੰ ਫਿਰ ਇੱਦਾਂ ਹੀ ਮਾਰੂੰਗਾ। ਇਹ ਆਵਾਜ਼ ਜਦੋਂ ਸਧਨੇ ਨੇ ਸੁਣੀ ਆ, Guru Harkrishan Sahib Ji ਉਹ ਜਗਨੇ ਕਸਾਈ ਨੂੰ ਕਹਿ ਰਹੇ ਆ ਕਿ ਇੱਦਾਂ ਫਿਰ ਉਹਨਾਂ ਨੇ ਆਪਦੇ ਹੱਥ ਵਿੱਚੋਂ ਛੁਰੀ ਸੁੱਟ ਦਿੱਤੀ। ਇਉਂ ਵੀ ਕਹਿ ਸਕਦੇ ਹਾਂ ਕੰਬਦੇ ਹੋਏ ਹੱਥਾਂ ਵਿੱਚੋਂ ਛੁਰੀ ਡਿੱਗ ਪਈ। ਸਧਨਾ ਜੀ ਇੱਕਦਮ ਘਬਰਾ ਗਏ ਕਿ ਕਰਮਾਂ ਦਾ ਲੇਖਾ ਸੱਚਮੁੱਚ ਬੜਾ ਬਲਵਾਨ ਆ, ਕਰਮ ਫਲ ਭੋਗਣਾ ਹੀ ਪੈਂਦਾ। ਮਹਾ ਕਸਾਬ ਛੁਰੀ ਸੱਟ ਪਾਈ। ਫਿਰ ਵਾਪਸ ਆ ਗਏ ਆ। ਸਿਪਾਹੀ ਨੂੰ ਆਖਿਆ, ਭਾਈ ਨਹੀਂ, ਮੈਂ ਤੈਨੂੰ ਮਾਸ ਨਹੀਂ ਦੇ ਸਕਦਾ, ਇਨਕਾਰ ਕਰ ਦਿੱਤਾ। ਇਹ ਗੱਲ ਪਿੱਛੋਂ ਸਧਨਾ ਜੀ ਨੂੰ ਬਹੁਤ ਬੈਰਾਗ ਹੋ ਗਿਆ ਸੀ। ਉਹ ਭਰਤਪੁਰ ਦਾ ਰਹਿਣ ਵਾਲਾ ਜਗਨਾ ਕਸਾਈ, ਉਹਨੂੰ ਮਹਾਰਾਜ ਕਹਿਣ ਲੱਗੇ, ਗੁਰੂ ਹਰਕ੍ਰਿਸ਼ਨ ਸਾਹਿਬ ਬਾਲਾ ਪ੍ਰੀਤਮ ਜੀ ਕਹਿੰਦੇ ਉਦੋਂ ਬਾਅਦ ਉਹਨੇ ਕਸਾਈ ਪੁਣਾ ਛੱਡਤਾ ਸੀ।
ਵਿਰਾਗ ਦੀ ਹਾਲਤ ਇੰਨੀ ਹੋ ਗਈ, ਭਗਤ ਸਧਨਾ ਜੀ ਬਾਹਰ ਬੈਠੇ ਹੋਏ ਆ, ਉਹਨਾਂ ਨੂੰ ਇੱਕ ਮਹਾਤਮਾ ਜੀ ਮਿਲੇ। ਕਹਿਣ ਲੱਗੇ, ਤੂੰ ਇੰਨਾ ਉਦਾਸ ਆ, ਕਸਾਈ ਹੋ ਕੇ ਉਹ ਵੀ, ਕਸਾਈਆਂ ਦੇ ਅੰਦਰ ਤਾਂ ਭਾਵ ਦਇਆ ਨਹੀਂ ਹੁੰਦੀ, ਤਰਸ ਨਹੀਂ ਹੁੰਦਾ, ਵੀ ਤੂੰ ਅੱਜ ਕਿਉਂ ਤੇਰੀਆਂ ਅੱਖਾਂ ਵਿੱਚ ਵਿਰਾਗ ਆ ਗਿਆ, ਕਾਰਨ ਕੀ ਆ? ਉਹ ਜਦੋਂ ਮਹਾਤਮਾ ਜੀ ਨੇ ਪੁੱਛਿਆ, ਸਧਨੇ ਨੇ ਫਿਰ ਸਾਰੀ ਗੱਲ ਦੱਸੀ ਵੀ ਮਹਾਤਮਾ ਜੀ, ਅਸਲ ਵਿੱਚ ਮੈਂ ਹੁਣ ਕਸਾਈ ਪੁਣਾ ਛੱਡ ਦਿੱਤਾ, ਹੁਣ ਨਹੀਂ ਮੈਂ ਇੱਥੋਂ ਇਹ ਕੰਮ ਹੋ ਸਕਦਾ। ਮਹਾਤਮਾ ਜੀ ਕਹਿੰਦੇ, ਜੇ ਤੂੰ ਭਾਈ ਛੱਡ ਦਿੱਤਾ ਤਾਂ ਹੁਣ ਪਰਮਾਤਮਾ ਦਾ ਨਾਮ ਜਪਿਆ ਕਰ, ਫਿਰ ਇਹਦੇ ਨਾਲ ਕੀ ਹੋਵੇਗਾ? ਕਹਿੰਦੇ ਇਹਦੇ ਨਾਲ ਜਦੋਂ ਤੂੰ ਜਪੇਗਾ ਤੈਨੂੰ ਉਦੋਂ ਆਪੇ ਹੀ ਪਤਾ ਲੱਗ ਜਾਏਗਾ ਵੀ ਪਰਮਾਤਮਾ ਦੇ ਨਾਮ ਜਪਣ ਨਾਲ ਹੁੰਦਾ ਕੀ ਹੈ। ਜੇ ਤੈਨੂੰ ਅਜੇ ਦੱਸ ਦਿੱਤਾ ਤੈਨੂੰ ਪਤਾ ਨਹੀਂ ਲੱਗਣਾ, ਦੱਸ ਵੀ ਦਿੱਤਾ ਤੇ ਤੈਨੂੰ ਉਹ ਖੇਡ ਨਹੀਂ ਬਣੇਗੀ, ਤੂੰ ਖੁਦ ਜਪ, ਖੁਦ ਤੈਨੂੰ ਪਤਾ ਲੱਗੇਗਾ। ਫਿਰ ਉਦੋਂ ਤੋਂ ਭਗਤ ਸਧਨਾ ਜੀ ਨੇ ਰੱਬ ਦਾ ਨਾਮ ਜਪਿਆ। ਫਿਰ ਇਹਦੇ ਪੁੱਤਰ ਕਹਿਣ ਲੱਗੇ ਕਿ ਕਤਲ ਅਸੀਂ ਕਰ ਦਿਆ ਕਰਾਂਗੇ, ਮਾਸ ਇਉਂ ਕਰੋ ਪਿਤਾ ਜੀ ਤੁਸੀਂ ਵੇਚੀ ਜਾਇਆ ਕਰੋ। ਇੱਦਾਂ ਕੁਝ ਚਿਰ ਫਿਰ ਮਾਸ ਵੇਚਦੇ ਰਹੇ। ਪਰ ਜਦੋਂ ਪਰਮਾਤਮਾ ਦੀ ਭਗਤੀ ਇੰਨੀ ਕੀਤੀ, ਪ੍ਰੇਮ ਇੰਨਾ ਹੋ ਗਿਆ, ਫਿਰ ਮਾਸ ਵੇਚਣਾ ਵੀ ਛੱਡ ਦਿੱਤਾ। ਭਗਤ ਸਧਨਾ ਜੀ ਫਿਰ ਤੀਰਥ ਯਾਤਰਾ ਤੇ ਚਲੇ ਗਏ। ਸਾਧ ਸੰਗਤ ਜੀ, ਤਾਂ ਉੱਥੇ ਮਹਾਤਮਾ ਦੀ ਸੰਗਤ ਕੀਤੀ। ਕਦੇ ਕਹਿਣਾ ਆਓ ਭਾਈ ਪ੍ਰਯਾਗਰਾਜ ਚੱਲੀਏ। ਇਹ ਯਾਤਰਾ ਤੇ ਜਦੋਂ ਗਏ ਆ, ਇੱਕ ਦਿਨ ਯਾਤਰਾ ਕਰਦੇ ਕਰਦੇ ਹੋਣੀ ਰੱਬ ਦੀ ਜਿਵੇਂ ਹੋਣੀ ਹੁੰਦੀ ਆ, ਸਰਹੰਦ ਪਹੁੰਚੇ ਆ। ਸਰਹੰਦ ਉੱਥੇ ਆ ਕੇ ਪਿਆਸ ਲੱਗੀ, ਇੱਕ ਘਰੋਂ ਪਾਣੀ ਪੀਣ ਵਾਸਤੇ ਸਧਨਾ ਜੀ ਨੇ ਮੰਗਿਆ ਹੈ। ਤੇ ਉੱਥੇ ਜਦੋਂ ਘਰੋਂ ਪਾਣੀ ਪੀਣ ਵਾਸਤੇ ਮੰਗ ਲਿਆ, ਉਹਦੇ ਵਿੱਚੋਂ ਇੱਕ ਨੌਜਵਾਨ ਬੀਬੀ ਆਈ ਆ। ਉਹ ਭਗਤ ਸਧਨਾ ਜੀ ਸਰੂਪ ਕਰਕੇ ਬੜੇ ਸੁੰਦਰ ਸਨ। ਇੱਕ ਤਾਂ ਰੱਬ ਦਾ ਨਾਮ ਜਪਦੇ ਸੀ, ਚਿਹਰੇ ਤੇ ਨਿਖਾਰ ਆ ਗਿਆ, ਇੱਕ ਕੁਦਰਤੀ ਸੁਹੱਪਣ ਸੀ। ਹੁਣ ਸਧਨਾ ਜੀ ਦਾ ਰੂਪ ਦੇਖ ਕੇ ਇਸਤਰੀ ਕਾਮ ਵਾਸ਼ਨਾ ਦੇ ਅਧੀਨ ਹੋ ਗਈ। ਭਗਤ ਸਧਨਾ ਜੀ ਨੂੰ ਆਖਣ ਲੱਗੀ ਕਿ ਇਸ ਤਰ੍ਹਾਂ ਭਾਵ ਕਿ ਮੇਰੇ ਨਾਲ ਵਿਭਚਾਰ ਕਰੋ। ਪਰ ਉਦੋਂ ਫਿਰ ਸਧਨਾ ਜੀ ਨੇ ਆਖਿਆ, ਤੂੰ ਆਪਦੇ ਮਾਲਕ ਤੋਂ, ਆਪਦੇ ਘਰ ਵਾਲੇ ਤੋਂ ਕਿਉਂ ਨਹੀਂ ਡਰਦੀ? ਤੂੰ ਰੱਬ ਤੋਂ ਕਿਉਂ ਨਹੀਂ ਡਰਦੀ? ਫਿਰ ਉਹ ਅੰਦਰ ਗਈ, ਕਾਮ ਵਾਸ਼ਨਾ ਦੇ ਵਿੱਚ ਅੰਨ੍ਹੀ ਹੋਈ ਸੀ, ਮੰਜੇ ਉੱਪਰ ਬਿਮਾਰ ਪਿਆ ਸੀ ਉਹਦਾ ਪਤੀ, ਤੇ ਉਹਦਾ ਸਿਰ ਵੱਢ ਕੇ ਲਿਆ ਕੇ ਅੱਗੇ ਰੱਖਿਆ। ਕਹਿਣ ਲੱਗੀ, ਹੋ ਸਕਦਾ ਤੈਨੂੰ ਡਰ ਹੋਵੇਗਾ ਮੇਰੇ ਪਤੀ ਦਾ, ਲੈ ਜਿਹਦਾ ਤੈਨੂੰ ਡਰ ਸੀ ਉਹਦਾ ਮੈਂ ਸਿਰ ਵੱਢ ਕੇ ਲਿਆਈ ਹਾਂ। ਫਿਰ ਕਹਿਣ ਲੱਗੀ, ਹੁਣ ਤੈਨੂੰ ਕਿਸੇ ਤਰ੍ਹਾਂ ਦਾ ਭੈ ਕਰਨ ਦੀ ਲੋੜ ਨਹੀਂ। ਇਹ ਦੇਖ ਕੇ ਭਗਤ ਸਧਨਾ ਜੀ ਨੇ ਦੇਖਿਆ ਵੀ ਇਤਨੀ ਕਾਮ ਵਾਸ਼ਨਾ ਵਿੱਚ ਅੰਨ੍ਹੀ ਔਰਤ ਸਮਝਾਇਆ ਨਹੀਂ ਸਮਝਦੀ, ਉੱਥੋਂ ਬਾਹਰ ਭੱਜ ਗਿਆ। ਫਿਰ ਉਹ ਇਸਤਰੀਆਂ ਦੇ ਚਰਿੱਤਰ, ਉਹਨੇ ਰੌਲਾ ਪਾ ਦਿੱਤਾ ਕਿ ਇਹ ਸਾਧ ਨੇ ਮੇਰਾ ਪਤੀ ਮਾਰਿਆ।
ਉਹਦਾ ਰੌਲਾ ਸੁਣ ਕੇ ਉੱਥੋਂ ਦੇ ਹਾਕਮਾਂ ਨੇ ਮਹਾਰਾਜ ਕਹਿੰਦੇ ਸਧਨੇ ਨੂੰ ਫੜ ਲਿਆ ਸੀ। ਇਹ ਸਾਰੀ ਕਥਾ ਉਹ ਜਗਨਾ ਕਸਾਈ ਸੁਣ ਰਿਹਾ, ਬਾਲਾ ਪ੍ਰੀਤਮ Guru Harkrishan Sahib Ji ਮਹਾਰਾਜ ਨੂੰ ਸੁਣਾ ਰਹੇ ਆ, ਕਿਉਂਕਿ ਉਹ ਵੀ ਕਸਾਈ ਆ। ਕਿਉਂਕਿ ਮਹਾਰਾਜ ਨੇ ਉਹਨੂੰ ਤਸੱਲੀ ਦਿੱਤੀ ਸੀ ਕਿ ਭਗਤ ਸਧਨਾ ਵੀ ਦੇਖੋ, ਉਹਨਾਂ ਤੇ ਵੀ ਕਿੱਡੀਆਂ ਹਵਾਵਾਂ ਵਗੀਆਂ, ਪਰ ਫਿਰ ਵੀ ਉਹ ਬੰਦਗੀ ਕਰਦੇ ਰਹੇ। ਹੁਣ ਜਦੋਂ ਹਾਕਮਾਂ ਨੇ ਫੜ ਲਿਆ, ਦੇਖਿਆ, ਕਹਿੰਦੇ ਇਹ ਬੰਦਾ ਤਾਂ ਕਿਸੇ ਦਾ ਕਤਲ ਕਰਨ ਵਾਲਾ ਲੱਗਦਾ ਨਹੀਂ, ਕਿਉਂਕਿ ਉਹ ਪਛਾਣ ਜਾਂਦੇ ਆ। ਫਿਰ ਭਗਤ ਸਧਨਾ ਜੀ ਨੇ ਆਪਦਾ ਹਾਲ ਸੁਣਾਇਆ। ਕਹਿਣ ਲੱਗੇ, ਉਹਨੇ ਜਾਣਬੁੱਝ ਕੇ ਇਸ ਤਰ੍ਹਾਂ ਮੈਨੂੰ ਫਸਾਇਆ ਹੈ। ਹਾਕਮਾਂ ਨੇ ਇਸਤਰੀ ਦਾ ਕਸੂਰ ਜਾਣਿਆ, ਭਗਤ ਸਧਨਾ ਜੀ ਨੂੰ ਰਿਹਾ ਕਰਤਾ। ਇੱਥੋਂ ਤਾਂ ਰਿਹਾ ਹੋ ਗਏ ਭਗਤ ਸਧਨਾ ਜੀ, ਅੱਗੇ ਪ੍ਰਾਗ ਰਾਜ ਨੂੰ ਤੁਰ ਪਏ ਆ। ਰਸਤੇ ਵਿੱਚ ਇਹਨਾਂ ਦਾ ਪ੍ਰਤਾਪ ਦੇਖ ਕੇ ਲੋਕ ਇਹਨਾਂ ਅੱਗੇ ਸੀਸ ਝੁਕਾਉਂਦੇ ਆ, ਪਰ ਉੱਥੋਂ ਦੇ ਕਾਜੀ ਬ੍ਰਾਹਮਣ ਭਗਤ ਸਧਨਾ ਜੀ ਨਾਲ ਬੜੀ ਈਰਖਾ ਕਰਨ ਲੱਗ ਗਏ। ਉਸੇ ਵੇਲੇ ਸਲੇਮ ਸ਼ਾਹ ਦਾ ਰਾਜ ਸੀ ਸਾਧ ਸੰਗਤ ਜੀ, ਬਹੁਤ ਜ਼ਿਆਦਾ ਦੂਰ ਦੂਰ ਤੱਕ ਫੈਲਿਆ ਸੀ। ਇਹ ਪ੍ਰਾਗ ਰਾਜ ਦੇ ਵਿੱਚ ਦਰਿਆ ਦੇ ਪਾਸ ਕਿਲ੍ਹੇ ਦੀ ਕੰਧ ਉਸਾਰ ਰਿਹਾ ਸੀ, ਜਿਹੜੀ ਡਿੱਗ ਪੈਂਦੀ ਹੁੰਦੀ ਸੀ। ਜਦੋਂ ਸਲੇਮ ਸ਼ਾਹ ਨੇ ਪੁੱਛਿਆ ਕਿ ਕੰਧ ਕਿਵੇਂ ਬਣੇਗੀ, ਕਾਜੀ ਤੇ ਬ੍ਰਾਹਮਣ ਕਹਿਣ ਲੱਗੇ ਇਹ ਕੰਧ ਬਲੀ ਮੰਗਦੀ ਆ। ਰਾਜੇ ਨੇ ਪੁੱਛਿਆ ਕਿਹਦੀ ਬਲੀ ਦੇਣੀ ਪਊਗੀ? ਉਹਨਾਂ ਨੇ ਕਿਹਾ ਮਹਾਰਾਜ ਜੀ, ਰਾਜਨ ਜੀ, ਜਿਹਨੇ ਕਸਾਈ ਪੁਣਾ ਛੱਡ ਦਿੱਤਾ ਹੋਵੇ ਤੇ ਸੰਗਤ ਕਰਦਾ ਹੋਵੇ ਮਹਾਤਮਾ ਦੀ, ਤੇ ਵੈਸ਼ਨੂੰ ਪੁਣਾ ਜਿਹਨੇ ਧਾਰਨ ਕੀਤਾ ਹੋਵੇ, ਜਿਹੜਾ ਰੱਬ ਦਾ ਭਗਤ ਵੀ ਸਦਾਉਂਦਾ ਹੋਵੇ, ਨਾਮ ਉਹਦਾ ਸਧਨਾ ਹੋਵੇ, ਇਹੋ ਜਿਹੇ ਆਦਮੀ ਨੂੰ ਫੜ ਕੇ ਇਹ ਕੰਧ ਵਿੱਚ ਖੜਾ ਕਰਕੇ ਬਲੀ ਦੇ ਦਿਓ ਤੇ ਫਿਰ ਤੁਹਾਡੀ ਕੰਧ ਆ ਜਿਹੜੀ ਉਹ ਸਹੀ ਹੋ ਜਾਏਗੀ, ਉਸਰ ਜਾਵੇਗੀ। ਹੁਣ ਰਾਜਾ ਤੇ ਸਾਧ ਸੰਗਤ ਜੀ, ਉਹਨੂੰ ਨਹੀਂ ਪਤਾ ਭਗਤਾਂ ਦਾ ਜੀਵਨ ਕਿਸ ਤਰ੍ਹਾਂ ਦਾ ਹੁੰਦਾ, ਉਹਨੂੰ ਤਾਂ ਆਪਦੇ ਕਿਲ੍ਹੇ ਦੀ ਕੰਧ ਦੀ ਪਈ ਸੀ। ਫਿਰ ਰਾਜੇ ਨੇ ਚਾਰੇ ਪਾਸੇ ਢੰਡੋਰਾ ਫਿਰਵਾ ਦਿੱਤਾ। ਸਧਨਾ ਜੀ ਉਸੇ ਵੇਲੇ ਪ੍ਰਯਾਗ ਰਾਜ ਵਿੱਚ ਯਾਤਰਾ ਕਰਨ ਗਏ ਹੋਏ ਆ। ਸਿਪਾਹੀਆਂ ਨੇ ਫੜ ਲਿਆ, ਰਾਜੇ ਅੱਗੇ ਪੇਸ਼ ਕੀਤਾ। ਰਾਜੇ ਨੇ ਬਿਨਾਂ ਕੋਈ ਗੱਲਬਾਤ ਕੀਤਿਆਂ ਅੰਨ੍ਹਾ ਹੋ ਕੇ ਉਹਨਾਂ ਬ੍ਰਾਹਮਣਾਂ ਪਿੱਛੇ ਲੱਗ ਕੇ ਭਗਤ ਸਧਨਾ ਜੀ ਨੂੰ ਫੜ ਕੇ ਨੀਹਾਂ 'ਚ ਖੜਾ ਕਰਤਾ ਸੀ। ਮਹਾਰਾਜ ਕਹਿਣ ਲੱਗੇ। ਉਸੇ ਵੇਲੇ ਫਿਰ ਭਗਤ ਸਧਨਾ ਜੀ ਨੇ ਬੇਨਤੀ ਕੀਤੀ, ਵਾਹਿਗੁਰੂ ਅੱਗੇ ਸ਼ਬਦ ਉਚਾਰਿਆ ਤੇ ਜਿੱਥੇ ਸਰਹੰਦ ਦੇ ਵਿੱਚ ਭਗਤ ਸਧਨਾ ਜੀ ਨੂੰ ਕੈਦ ਕੀਤਾ, ਉੱਥੇ ਇੱਕ ਮਕਬਰਾ ਵੀ ਬਣਿਆ ਹੋਇਆ ਸਾਧ ਸੰਗਤ ਜੀ, ਜਿੱਥੇ ਸਿੰਘਾਂ ਨੇ ਇਕਹੱਤਰ ਸੌ ਅਖੰਡ ਪਾਠ ਕੀਤਾ ਸੀ ਕਿਸੇ ਵੇਲੇ। ਉੱਥੇ ਫਿਰ ਜਦੋਂ ਭਗਤ ਜੀ ਨੇ ਆਪਦੇ ਪਰਮਾਤਮਾ ਅੱਗੇ ਬੇਨਤੀਆਂ ਕੀਤੀਆਂ, ਸੱਚੇ ਪਾਤਸ਼ਾਹ ਤੁਸੀਂ ਮੈਨੂੰ ਬਚਾ ਲਓ ਜੀ, ਕਿਰਪਾ ਕਰੋ। ਕਲਾ ਐਸੀ ਵਰਤੀ, ਇੱਟਾਂ ਬੰਬ ਦੇ ਵਾਂਗ ਉੱਡ ਕੇ ਕਾਜੀ, ਬ੍ਰਾਹਮਣਾਂ, ਰਾਜੇ ਤੇ ਸਿਪਾਹੀਆਂ ਨੂੰ ਵੱਜੀਆਂ ਸੀ ਤੇ ਭਗਤ ਸਧਨਾ ਜੀ ਇਕੱਲੇ ਹੀ ਖੜੇ ਰਹਿ ਗਏ ਸੀ ਨੀਂਹ ਦੇ ਵਿੱਚ, ਤੇ ਬਾਅਦ ਵਿੱਚ ਸੁਤੰਤਰ ਵਿਚਰਦੇ ਰਹੇ ਸਾਧ ਸੰਗਤ ਜੀ। ਤੇ ਬਾਣੀ ਸਧਨੇ ਕੀ ਰਾਗ ਬਿਲਾਵਲ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਦਰਜ ਹੈ।
Bhagat Sadhna Ji ਰੱਬ ਨੂੰ ਕਹਿਣ ਲੱਗੇ ਕਿ ਦੇਖੋ ਜੀ, ਸ਼ੇਰ ਦੀ ਸ਼ਰਨ ਪੈਣ ਦਾ ਕੀ ਲਾਭ ਜਿਹਨੂੰ ਗਿੱਦੜ ਨੇ ਖਾ ਜਾਣਾ ਹੈ। ਏਕ ਬੂੰਦ ਜਲ ਕਾਰਣੇ ਚਾਤ੍ਰਿਕ ਦੁੱਖ ਪਾਵੈ। ਪਪੀਹਾ ਜਲ ਦੀ ਇੱਕ ਬੂੰਦ ਵਾਸਤੇ ਦੁਖੀ ਹੁੰਦਾ, ਪਰ ਜਦੋਂ ਪਪੀਹੇ ਦੀ ਉਡੀਕ ਹੀ ਮੁੱਕ ਜਾਵੇ, ਉਹਦੇ ਪ੍ਰਾਣ ਹੀ ਨਿਕਲ ਜਾਣ, ਫਿਰ ਸਮੁੰਦਰ ਮਿਲੇ ਦਾ ਕੀ ਲਾਭ ਹੋਵੇਗਾ। ਇਸ ਕਰਕੇ ਵਾਹਿਗੁਰੂ, ਬੂੜ ਮੂਏ ਨੌਕਾ ਮਿਲੇ ਕੋ ਕਾਹੇ ਚੜਾਵੋ। ਜੇ ਮੈਂ ਡੁੱਬ ਕੇ ਮਰ ਗਿਆ ਤੇ ਬਾਅਦ ਵਿੱਚ ਮੈਨੂੰ ਕਿਸ਼ਤੀ ਮਿਲ ਗਈ, ਦੱਸ ਮੈਂ ਤੇਰੇ ਉੱਤੇ ਕਿਸ ਤਰ੍ਹਾਂ ਚੜ੍ਹਾਂਗਾ। ਤੇ ਮੈਂ ਨਾਹੀ ਕਛ ਹਉ ਨਹੀਂ ਕਿਛ ਆਹੇ ਨਾ ਮੋਰਾ। ਮੈਂ ਕੁਝ ਨਹੀਂ, ਮੇਰੇ ਕੋਲ ਕੁਝ ਨਹੀਂ ਤੇ ਮੇਰਾ ਕੁਝ ਵੀ ਨਹੀਂ, ਮੇਰੀ ਕੋਈ ਪਾਇਆ ਨਹੀਂ। ਔਸਰ ਲੱਜਾ ਰਾਖ ਲਿਓ ਸਦਨਾ ਜਨ ਤੋਰਾ। ਹੇ ਵਾਹਿਗੁਰੂ, ਮੇਰੀ ਰੱਖਿਆ ਕਰੋ ਜੀ, ਇਹ ਮੌਕੇ ਤੇ ਮੇਰੀ ਪੱਤ ਰੱਖੋ, ਸਧਨਾ ਤਾਂ ਤੇਰਾ ਗੋਲਾ ਹੈ, ਤੇਰਾ ਦਾਸ ਹੈ। ਇਸ ਤਰ੍ਹਾਂ ਭਾਈ ਉੱਥੇ ਵਾਹਿਗੁਰੂ ਨੇ ਫਿਰ ਰੱਖਿਆ ਵੀ ਕੀਤੀ। Bhagat Sadhna Ji ਜਿਨ੍ਹਾਂ ਦੀ ਰੱਖਿਆ ਕਰਨ ਵਾਸਤੇ ਭਗਤਾਂ ਦੀ ਸਦਾ ਤੂੰ ਰੱਖਦਾ ਹਰ ਜੀਉ ਧੁਰ ਤੂੰ ਰੱਖਦਾ ਆਇਆ। ਵਾਹਿਗੁਰੂ ਪਰਮੇਸ਼ਰ ਨੇ ਰੱਖਿਆ ਕੀਤੀ ਤੇ ਅੱਜ ਪੰਦਰਾਂ ਭਗਤਾਂ ਵਿੱਚ ਜਿਨ੍ਹਾਂ ਦਾ ਨਾਮ ਦਰਜ ਆ, ਉਹਨਾਂ ਦੀ ਭਗਤੀ ਦਾ ਸਦਕਾ। ਭਗਤਾਂ ਦੀ ਸਦਾ ਤੂੰ ਰੱਖਦਾ ਹਰ ਜੀਉ ਧੁਰ ਤੂੰ ਰੱਖਦਾ ਆਇਆ। ਇਹ ਵਾਹਿਗੁਰੂ, ਇਹ ਤੇਰਾ ਸੁਭਾਅ, ਤੂੰ ਆਪਦੇ ਭਗਤਾਂ ਦੀ ਇੱਜ਼ਤ ਰੱਖਦਾ। ਜਦੋਂ ਤੋਂ ਦੁਨੀਆ ਬਣੀ ਆ, ਗੁਰੂ ਅਮਰਦਾਸ ਪਾਤਸ਼ਾਹ ਜੀ ਵੀ ਬਚਨ ਕਰਦੇ ਸੀ, ਉਦੋਂ ਤੋਂ ਭਗਤਾਂ ਦੀ ਇੱਜ਼ਤ ਰੱਖੀ ਆ। ਤਾਂ ਜਗਨਾ ਕਸਾਈ ਭਰਤਪੁਰ ਦਾ ਰਹਿਣ ਵਾਲਾ Guru Harkrishan Sahib Ji ਕੋਲ ਆ ਕੇ ਬੇਨਤੀਆਂ ਕਰਦਾ, ਮਹਾਰਾਜ ਕਿਰਪਾ ਕਰੋ ਮਹਾਰਾਜ ਮੇਰੇ ਤੇ, ਮੈਂ ਕਸਾਈ ਪੁਣਾ ਛੱਡਣਾ ਚਾਹੁੰਦਾ, ਮੇਰੀ ਕਲਿਆਣ ਕਰੋ। ਤੇ ਉਦੋਂ ਫਿਰ Guru Harkrishan Sahib Ji ਨੇ ਆਖਿਆ ਸੀ, ਤੇ ਇਹ ਜਦੋਂ ਕਥਾ ਸੁਣਾਈ ਮਹਾਰਾਜ ਨੇ, ਤੇ ਜਗਨੇ ਦਾ ਐਸਾ ਹੌਸਲਾ ਬਣ ਗਿਆ, ਦੁਬਿਧਾ ਨਸ ਗਈ, ਮਹਾਰਾਜ ਦੇ ਚਰਨਾਂ 'ਚ ਰਹਿਣ ਲੱਗ ਪਿਆ, ਲੰਗਰ ਦੀ ਸੇਵਾ ਕਰਨ ਲੱਗ ਗਿਆ, ਪਰਮ ਪਦਵੀ ਪਾਈ ਆ, ਵੱਡੀ ਪਦਵੀ ਪਾਈ। ਉਹ ਜਗਨਾ ਕਸਾਈ ਵੀ ਗੁਰਮੁਖ ਬਣ ਗਿਆ ਸੀ। ਤਾਂ ਇਹ ਇੱਕ ਹੀ ਕਸਾਈ ਨਹੀਂ ਗੁਰੂ ਦੀ ਸ਼ਰਨ ਪੈ ਕੇ ਭਗਤ ਬਣਿਆ, ਜਿਹੜੇ ਬਾਅਦ ਵਿੱਚ ਬਣਿਆ ਇਹ ਉਹਨਾਂ ਦੀ ਗਾਥਾ ਹੈ। ਇਹ ਜਗਨਾ ਕਸਾਈ, ਉਹ ਸਦਨੇ ਕਸਾਈ ਸਨ, ਭਗਤ ਬਣ ਗਏ, ਇਹ ਗੁਰਮੁਖ ਬਣ ਗਏ। ਗੁਰੂ ਦੀ ਸ਼ਰਨ ਪੈ ਕੇ ਬੰਦੇ ਦੀ ਕਲਿਆਣ ਹੋ ਜਾਂਦੀ ਆ। ਤੇ ਆਪ ਜੀ ਦੇ ਦਰਸ਼ਨਾਂ ਵਾਸਤੇ, ਬਾਲਾ ਪ੍ਰੀਤਮ ਜੀ ਦੇ ਦਰਸ਼ਨ ਲਈ ਕੀਰਤਪੁਰ ਸਾਹਿਬ ਬਹੁਤ ਵੱਡੀ ਭੀੜ ਲੱਗੀ ਰਹਿੰਦੀ, ਜਿਸ ਕਰਕੇ ਜਿਹਨੇ ਜਿਹਨੇ ਵੀ ਮਹਾਰਾਜ ਦੇ ਦਰਸ਼ਨ ਕੀਤੇ ਤੇ ਉਹ ਦਰਸ਼ਨ ਕਰਕੇ ਸਾਰਿਆਂ ਦੇ ਦੁੱਖ ਕੱਟੇ ਜਾਂਦੇ। ਜਿਵੇਂ ਜਿਵੇਂ ਪਤਾ ਲੱਗੀ ਜਾਂਦਾ, ਲੋਕ ਵਹੀਰਾਂ ਘੱਤ ਕੇ ਆਈ ਜਾਂਦੇ, ਕਤਾਰਾਂ ਲੱਗੀਆਂ ਰਹਿੰਦੀਆਂ। ਗਿਆਨੀ ਗਿਆਨ ਸਿੰਘ ਜੀ ਬੜਾ ਸੁੰਦਰ ਲਿਖਦੇ ਆ, ਦਿਨੇ ਵੀ ਰੈਣ ਵੀ ਆਪ ਜੀ ਦੇ ਦਰਸ਼ਨ ਕਰਕੇ ਸਾਰਿਆਂ ਨੇ ਸੁੱਖ ਲਿਆ। ਆਪ ਜੀ ਦੇ ਪਾਵਨ ਬਚਨ ਐਸੇ ਸਨ ਗੁਰੂ ਹਰਕ੍ਰਿਸ਼ਨ ਜੀ ਦੇ, ਸੁਣ ਕੇ ਮਨ ਨੂੰ ਚੈਨ ਆਉਂਦਾ ਸੀ।
ਅੰਦਰ ਹੁਲਾਰਾ ਜਿਹਾ ਮਹਿਸੂਸ ਹੁੰਦਾ ਸੀ। ਸਾਰੇ ਜੈ ਜੈਕਾਰ ਕਰਕੇ ਮੁੜਦੇ ਸੀ। ਸੁਨੇ ਸੁਖ ਦੇਨ ਦਿਨ ਰੈਨ ਤਤ ਮੈਨ ਲਖ, ਸੁਨੇ ਬੈਨ ਚੈਨ ਮੈਨ ਭਇਓ ਜੈ ਜੈਕਾਰ ਜੂ। ਮਹਾਰਾਜ ਦੇ ਦਰਸ਼ਨ ਕਰਕੇ ਦੁੱਖ ਇਉਂ ਨੱਸ ਜਾਂਦੇ ਆ ਜਿਵੇਂ ਹਵਾ ਜਦੋਂ ਚੱਲਦੀ ਆ, ਗਰਮੀ ਜਿਹੜੀ ਆ ਫਿਰ ਬੰਦੇ ਨੂੰ ਲੱਗਦੀ ਨਹੀਂ ਹੁੰਦੀ। ਜਿਵੇਂ ਸਾਧ ਸੰਗਤ ਜੀ ਗਰਮੀ ਤੇ ਹੁਸੜ ਭੱਜ ਜਾਂਦੇ ਆ, ਇਵੇਂ ਮਹਾਰਾਜ ਜੀ ਦਾ ਦਰਸ਼ਨ ਹੈ। ਚੰਨ ਵਰਗਾ ਮੁਖੜਾ ਐਸਾ ਸੀ ਜਿਹਨੂੰ ਡਿੱਠਿਆਂ ਅੰਨ੍ਹੇ ਨੂੰ ਵੀ ਦ੍ਰਿਸ਼ਟੀ ਮਿਲ ਜਾਂਦੀ ਆ। ਗੁਰੂ ਸਾਹਿਬ ਜੀ ਕਿਰਪਾ ਕਰ ਦਿੰਦੇ ਆ। ਜਾ ਕੇ ਦੁਖੇ ਦਾਰਦ ਨਸਾਵੈ ਪੌਣ ਬਾਰਦ, ਸੇ ਸਾਰਦਾ ਪ੍ਰਕਾਸ਼ ਸੁਖ ਅੰਧੇ ਚੁਖ ਪਾਈ ਹੈ। ਮਹਾਰਾਜ ਜੀ ਦੇ ਗੁਣ ਕਹੇ ਨਹੀਂ ਜਾ ਸਕਦੇ। ਇੱਦਾਂ ਭਾਈ ਜਗਨਾ ਕਸਾਈ ਗੁਰੂ ਕੇ ਲੰਗਰਾਂ ਵਿੱਚ ਸੇਵਾ ਕਰਨ ਲੱਗ ਗਿਆ, ਉਹਦੀ ਤਾਂ ਜ਼ਿੰਦਗੀ ਹੀ ਬਦਲ ਗਈ, ਸਾਰੀ ਜ਼ਿੰਦਗੀ ਬਦਲ ਗਈ। ਹਰ ਜੀ ਇਹ ਤੇਰੀ ਵਡਿਆਈ, ਹੇ ਵਾਹਿਗੁਰੂ ਇਹੀ ਤੇਰੀ ਵਡਿਆਈ ਆ, ਇਹੀ ਤੇਰੀ ਬਜ਼ੁਰਗੀ ਆ, ਇਹੀ ਤੇਰਾ ਬਿਰਦ ਆ। ਭਗਤਾਂ ਕੀ ਪੈਜ ਰੱਖ ਤੂੰ ਸੁਆਮੀ, ਭਗਤ ਤੇਰੀ ਸ਼ਰਨ ਆਈ। ਇਹ ਭਗਤ ਤੇਰੀ ਸ਼ਰਨ ਪਏ ਰਹਿੰਦੇ ਆ ਤੇ ਤੂੰ ਆਪਣੇ ਭਗਤਾਂ ਦੀ ਇੱਜ਼ਤ ਰੱਖਦਾ ਹੈ ਵਾਹਿਗੁਰੂ। ਸਾਹਿਬ ਸ੍ਰੀ Guru Harkrishan Sahib Ji ਨੇ ਫਿਰ ਹੌਸਲਾ ਦਿੱਤਾ ਜਗਨੇ ਕਸਾਈ ਨੂੰ ਕਿ ਦੇਖ, ਤੇਰੇ ਵਾਂਗ ਹੀ ਪਹਿਲਾਂ ਸਧਨਾ ਜੀ ਇਹ ਬੱਕਰਿਆਂ ਨੂੰ ਕੱਟਣ ਦਾ ਕੰਮ ਕਰਦੇ ਸੀ, ਭਾਗ ਜਾਗੇ, ਸੰਤਾਂ ਮਹਾਤਮਾ ਦੀ ਸੰਗਤ ਹੋ ਗਈ, ਫਿਰ ਬਹੁਤ ਵਧੀਆ ਜੀਵਨ ਬਣ ਗਿਆ। ਤੁਸੀਂ ਵੀ ਇੱਥੇ ਸੇਵਾ ਕਰੋ। ਫਿਰ ਉਹਨਾਂ ਨੇ ਬਚਨ ਕਮਾਇਆ, ਉਹਨਾਂ ਵੀ ਸੁੱਖ ਪਾਇਆ। ਸਾਧ ਸੰਗਤ ਜੀ, ਇੱਕ ਨਹੀਂ ਦੋ ਨਹੀਂ, ਬਹੁਤ ਸੰਗਤਾਂ ਦਾ ਜੀਵਨ ਬਦਲਿਆ। ਇਹ ਤਾਂ ਚਲੋ ਜਿਹੜੀ ਇਤਿਹਾਸ ਵਿੱਚ ਖੋਜ ਹੋ ਜਾਂਦੀ ਆ ਕਿ ਇਸ ਤਰ੍ਹਾਂ ਮਹਾਰਾਜ ਨੇ ਜੀਵਨ ਬਦਲਿਆ, ਉਹ ਆਪਾਂ ਜਾਣ ਲੈਂਦੇ ਹਾਂ, ਪਰ ਇੱਕ ਨਹੀਂ, ਇਹ ਤਾਂ ਆਕਾਸ਼ ਕੇ ਤਾਰੇ ਤੋਂ ਗਿਣੇ ਜਾਤ ਹੈ। ਪਰ ਜਿਨ੍ਹਾਂ ਨੂੰ ਗੁਰੂ ਨਾਨਕ ਸਾਹਿਬ ਜੀ ਤੋਂ ਲੈ ਕੇ ਦਸਵੇਂ ਪਾਤਸ਼ਾਹ ਜੀ ਤੱਕ ਗੁਰੂ ਸਾਹਿਬਾਨ ਨੇ ਤਾਰ ਦਿੱਤਾ, ਉਹਨਾਂ ਦੀ ਗਿਣਤੀ ਨਹੀਂ ਹੋ ਸਕਦੀ ਕਦੇ ਵੀ। ਸਾਨੂੰ ਵੀ ਗੁਰੂ ਸਾਹਿਬ ਜੀ 'ਤੇ ਭਰੋਸਾ ਰੱਖਣਾ ਚਾਹੀਦਾ। ਇਸ ਕਰਕੇ ਤਵ ਗੁਣ ਕਹਾਂ ਜਗਤ ਗੁਰਾਂ ਜੋ ਕਰਮ ਨਾ ਨਾਸੈ, ਸਿੰਘ ਸਰਣ ਕਤ ਜਾਈਏ ਜੋ ਜੰਬਕ ਗਰਾਸੈ। ਭਗਤ ਸਧਨਾ ਜੀ ਕਹਿ ਰਹੇ ਨਾ ਵਾਹਿਗੁਰੂ ਨੂੰ ਕਿ ਅਸੀਂ ਤਾਂ ਸਾਰੇ ਦੁਆਰੇ ਛੱਡ ਕੇ ਇੱਕ ਤੇਰਾ ਹੀ ਆਸਰਾ ਫੜਿਆ, ਤੇ ਹੁਣ ਜਦੋਂ ਬਾਂਹ ਹੀ ਤੁਹਾਨੂੰ ਫੜਾ ਦਿੱਤੀ, ਫਿਰ ਕਾਹਦੀ ਫਿਕਰ, ਕਾਹਦੀ ਚਿੰਤਾ। ਇਸੇ ਤਰ੍ਹਾਂ ਗੁਰੂ ਸਾਹਿਬ ਜੀ ਮਹਾਰਾਜ ਜੀ, Guru Harkrishan Sahib Ji, ਉਹਨਾਂ ਪਾਸ ਬ੍ਰਾਹਮਣ ਕਸਾਈ ਜਿੰਨੇ ਵੀ ਆਉਂਦੇ, ਮਹਾਰਾਜ ਉਹਨਾਂ ਦਾ ਭਾਈ ਬਹੁਤ ਜ਼ਿਆਦਾ ਉਹਨਾਂ ਨੂੰ ਗਿਆਨ ਦੇ ਕੇ ਜੀਵਨ ਬਦਲ ਕੇ ਰੱਖ ਦਿੰਦੇ ਸੀ ਉਹਨਾਂ ਦਾ। ਸਭ ਤੋਂ ਵੱਡੀ ਗੱਲ ਇਹ ਆ, ਕੀਰਤਪੁਰ ਸਾਹਿਬ ਦੇ ਵਿੱਚ ਰਤਾ ਭਰ ਵੀ ਦੁਬਿਧਾ ਜਾਂ ਦੂਜੀ ਵਿਚਾਰ ਨਹੀਂ ਸੀ ਕੀਤੀ ਜਾਂਦੀ, ਸਿਰਫ ਗੁਰਬਾਣੀ ਦੀ ਹੀ ਵਿਚਾਰ ਹੁੰਦੀ ਸੀ। Guru Harkrishan Sahib Ji ਜਦੋਂ ਵੀ ਵਿਚਾਰਾਂ ਕਰਦੇ ਭਗਤਾਂ ਦੇ ਜੀਵਨ ਦੀਆਂ, ਰੱਬ ਦੇ ਪਿਆਰਿਆਂ ਦੀਆਂ, ਗੁਰਮੁਖਾਂ ਦੀਆਂ ਗੱਲਾਂ ਹੀ ਕਰਦੇ ਰਹਿੰਦੇ। ਬਾਬਾ ਰਾਮ ਰਾਏ ਜੀ, ਉਹ ਵੀ ਭਾਵ ਕਿ ਉਹ ਇਹ ਗੱਲੋਂ ਥੋੜ੍ਹਾ ਉਹਨਾਂ ਨੂੰ ਹੁੰਦਾ ਸੀ, ਇਸੇ ਗੱਲ ਦਾ ਪ੍ਰਗਟਾਵਾ ਵੀ ਉਹਨਾਂ ਨੇ ਕਈ ਵਾਰ ਕੀਤਾ ਸੀ ਕਿ Guru Harkrishan Sahib Ji ਚੈਨ ਦੇ ਨਾਲ ਕੀਰਤਪੁਰ ਵਿੱਚ ਵਿਰਾਜੇ ਹੋਏ ਆ। ਇਹੀ ਤਾਂ ਰੂਹਾਨੀ ਕਮਾਲ ਸੀ, ਇਹੀ ਗੁਰੂ ਸਿੱਖਿਆ ਦਾ ਚਮਤਕਾਰ ਸੀ ਕਿ ਸਿੱਖਾਂ ਨੂੰ ਹੁਣ ਕੋਈ ਵਰਗਲਾ ਨਹੀਂ ਸੀ ਸਕਦਾ। ਜਦੋਂ ਦੇ Guru Harkrishan Sahib Ji ਗੁਰਤਾ ਗੱਦੀ ਤੇ ਸਜ ਗਏ ਆ ਤੇ ਉਦੋਂ ਦੇ ਲੋਕਾਂ ਦੇ ਅੰਧ ਵਿਸ਼ਵਾਸ ਪਖੰਡ ਦੂਰ ਹੋ ਚੁੱਕੇ ਸੀ। ਹੁਣ ਸਾਰਿਆਂ ਨੂੰ ਯਕੀਨ ਹੋ ਗਿਆ ਸੀ ਮਹਾਰਾਜ ਦੇ ਦਰਸ਼ਨ ਕਰਕੇ ਸੱਚਮੁੱਚ ਇਹ ਅੱਠਵੇਂ ਗੁਰੂ ਨਾਨਕ ਜੀ ਹਨ। ਇਹਨਾਂ ਨੂੰ ਅੱਠਵੇਂ ਗੁਰੂ ਨਾਨਕ ਕਹਿ ਦਈਏ ਕੋਈ ਅਤਕਥਨੀ ਨਹੀਂ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।